ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਹਾਂਜੀ, ਇਹਨਾਂ ਸਤਰਾਂ ਤੋਂ ਅੰਦਾਜ਼ਾ ਲਗਾ ਲਿਆ ਹੋਣਾ ਜੀ, ਅੱਜ ਦਾ ਸਾਡਾ ਵਿਸ਼ਾ ਹੈ ਸ਼ਿਵ ਕੁਮਾਰ ਬਟਾਲਵੀ। ਸੋ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਸ਼ਿਵ ਕੁਮਾਰ ਬਟਾਲਵੀ ਦਾ ਜਨਮ ਕਦੋਂ ਹੋਇਆ? ਹਾਂਜੀ, ਦੱਸੋ ਇਹਦਾ ਆਨਸਰ ਸਹੀ ਕੀ ਹੋਏਗਾ? ਹਾਂਜੀ, ਤੇਈ ਜੁਲਾਈ ਉੱਨੀ ਸੌ ਛੱਤੀ। ਸ਼ਿਵ ਕੁਮਾਰ ਦਾ ਜਨਮ ਕਿੱਥੇ ਹੋਇਆ? ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਲੋਹਟੀਆਂ। ਨੈਕਸਟ ਕੁਐਸਚਨ ਤੁਹਾਡੀ ਸਕਰੀਨ ਤੇ, ਸ਼ਿਵ ਕੁਮਾਰ ਦਾ ਵਿਆਹ ਕਿਸ ਨਾਲ ਹੋਇਆ? ਮੀਨਾ, ਅਰੁਣਾ, ਟੀਨਾ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ option number B, Aruna. Next question, Shiv Kumar ਦੇ ਪਿਤਾ ਜੀ ਦਾ ਕੀ ਨਾਂ ਸੀ? ਉਹਨਾਂ ਦੇ ਪਿਤਾ ਜੀ ਦਾ ਨਾਮ? ਹਾਂਜੀ, ਤਾਂ ਇਹਦਾ ਸਹੀ ਜਵਾਬ ਹੋਵੇਗਾ ਕਿਸ਼ਨ ਗੋਪਾਲ ਤੇ ਮਾਤਾ ਦਾ ਨਾਮ ਸ਼ਾਂਤੀ ਦੇਵੀ। ਸ਼ਿਵ ਕੁਮਾਰ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਿਸ ਰਚਨਾ ਲਈ ਮਿਲਿਆ ਸੀ? ਕਿਹੜੀ ਰਚਨਾ ਉਹਨਾਂ ਦੀ ਫੇਮਸ ਹੈ ਜਿਹਦੇ ਲਈ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਤਾਂ ਉਹ ਹੈ ਜੀ ਲੂਣਾ। ਤਾਂ ਨੈਕਸਟ ਕੁਐਸਚਨ ਹੈ ਜੀ, ਸ਼ਿਵ ਕੁਮਾਰ ਨੂੰ ਪੰਜਾਬ ਦਾ ਡੈਸ਼ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਜੀ ਉਹਨਾਂ ਨੂੰ? ਤਾਂ ਇਹਦਾ ਸਹੀ ਜਵਾਬ ਹੋਵੇਗਾ option number D, A and C, Keats and Shelley. ਅਗਲਾ ਕੁਐਸਚਨ, ਸ਼ਿਵ ਕੁਮਾਰ ਦੇ ਉਸਤਾਦ ਦਾ ਕੀ ਨਾਂ ਸੀ? ਉਹਨਾਂ ਦੇ ਉਸਤਾਦ ਦਾ ਕੀ ਨਾਂ ਸੀ ਜੀ? ਹਾਂਜੀ, ਸਹੀ ਜਵਾਬ ਬਰਕਤ ਰਾਮ। ਸ਼ਿਵ ਕੁਮਾਰ ਦੀ ਸਵੈ ਜੀਵਨੀ ਦਾ ਕੀ ਨਾਂ ਹੈ? ਜਿਹੜੀ ਉਹਨਾਂ ਦੀ ਸਵੈ ਜੀਵਨੀ ਹੈ, ਮਨੋ ਵਿਸ਼ਲੇਸ਼ਣੀ ਕਾਵਿ ਯੁਕਤ ਨਾਲ ਸੰਬੰਧਿਤ ਲੰਮੀ ਨਜ਼ਮ ਮੈਂ ਅਤੇ ਮੈਂ। ਹਾਂਜੀ, ਅਗਲਾ ਕੁਐਸਚਨ ਹੈ, ਲੂਣਾ ਦੀ ਵਿਧਾ ਕੀ ਆ? ਲੂਣਾ ਦੀ ਵਿਧਾ ਕੀ ਹੈ? ਕਵਿਤਾ, ਨਾਟਕ, ਵਾਰਤਕ ਜਾਂ ਫਿਰ ਕਾਵਿ ਨਾਟਕ? ਸਹੀ ਜਵਾਬ ਕਾਵਿ ਨਾਟਕ। ਅਗਲਾ ਕੁਐਸਚਨ ਹੈ ਜੀ, ਸ਼ਿਵ ਕੁਮਾਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਸਹੀ ਜਵਾਬ ਹੈ ਪੀੜਾਂ ਦਾ ਪਰਾਗਾ, ਉੱਨੀ ਸੌ ਸੱਠ। ਬਾਹਠ ਵਿੱਚ ਉਹਨੂੰ ਭਾਸ਼ਾ ਵਿਭਾਗ ਵੱਲੋਂ, ਪੰਜਾਬ ਵੱਲੋਂ ਸਨਮਾਨ ਮਿਲਿਆ। ਸ਼ਿਵ ਕੁਮਾਰ ਦੀ ਆਖਰੀ ਰਚਨਾ ਕਿਹੜੀ ਸੀ? ਸ਼ਿਵ ਕੁਮਾਰ ਦੀ ਆਖਰੀ ਰਚਨਾ ਕਿਹੜੀ ਸੀ? ਮੈਂ ਅਤੇ ਮੈਂ, ਸਵੈ ਜੀਵਨੀ ਮੂਲਕ। ਸ਼ਿਵ ਕੁਮਾਰ ਨੂੰ ਲੂਣਾ ਦੇ ਲਈ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ ਸੀ?
ਸਾਹਿਤ ਅਕਾਦਮੀ ਅਵਾਰਡ ਉਹਨਾਂ ਨੂੰ ਕਦੋਂ ਮਿਲਿਆ ਸੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਉੱਨੀ ਸੌ ਸਤਾਹਠ ਵਿੱਚ। ਸ਼ਿਵ ਦਾ ਸ਼ਾਇਰ ਹੈ, ਕਿਸ ਦਾ ਸ਼ਾਇਰ ਹੈ? ਬਿਰਹਾ ਦਾ, ਉਦਾਸੀ ਦਾ, ਸੰਘਰਸ਼ ਦਾ। ਤਾਂ ਇਹਦੇ ਵਿੱਚੋਂ ਕੀ ਆਏਗਾ ਜੀ? ਇਸ ਨਾਮ ਨਾਲ ਉਹ ਬੜੇ ਫੇਮਸ ਹੋਏ ਨੇ। ਹਾਂਜੀ, ਸਹੀ ਜਵਾਬ ਹੈ ਜੀ ਬਿਰਹਾ ਤੇ ਉਦਾਸੀ। ਬਿਰਹਾ ਦਾ ਕਵੀ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ। ਭਾਸ਼ਾ ਵਿਭਾਗ ਵੱਲੋਂ ਪੁਰਸਕਾਰ ਕਿਸ ਰਚਨਾ ਲਈ ਮਿਲਿਆ? ਭਾਸ਼ਾ ਵਿਭਾਗ ਨੇ ਕਿਹੜਾ ਉਹਨਾਂ ਨੂੰ ਅਵਾਰਡ ਦਿੱਤਾ ਸੀ, ਕਿਹੜੀ ਰਚਨਾ ਸੀ ਉਹ? ਆਟੇ ਦੀਆਂ ਚਿੜੀਆਂ, ਉੱਨੀ ਸੌ ਬਾਹਠ ਈਸਵੀ ਵਿੱਚ। ਸ਼ਿਵ ਕੁਮਾਰ ਨੂੰ ਪੰਜਾਬੀ ਦੀ ਕਿਹੜੀ ਕਾਵਿ ਧਾਰਾ ਦਾ ਸਿਖਰ ਮੰਨਿਆ ਜਾ ਸਕਦਾ ਹੈ? ਤਾਂ ਇਹਨਾਂ ਵਿੱਚੋਂ ਕਿਹੜੀ ਹੋਏਗੀ ਜੀ? ਰੋਮਾਂਸਵਾਦੀ, ਜੁਝਾਰਵਾਦੀ, ਰਹੱਸਵਾਦੀ ਜਾਂ ਫਿਰ ਪ੍ਰਯੋਗਵਾਦੀ। ਹਾਂਜੀ, ਸਹੀ ਜਵਾਬ ਹੈ ਰੋਮਾਂਸਵਾਦੀ। ਅਗਲਾ ਕੁਐਸਚਨ ਹੈ, ਸ਼ਿਵ ਕੁਮਾਰ ਦੀ ਪਹਿਲੀ ਰਚਨਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਪਹਿਲੀ ਰਚਨਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਤਾਂ ਸਹੀ ਜਵਾਬ ਹੈ ਜੀ ਕੋਲਾਜ। ਨੈਕਸਟ ਕੁਐਸਚਨ ਹੈ, ਪੀੜਾਂ ਦਾ ਪਰਾਗਾ ਦੇ ਮੁੱਖ ਬੰਦ ਕਿਸ ਨੇ ਲਿਖੇ? ਇੰਪੋਰਟੈਂਟ ਕੁਐਸਚਨ ਹੈ ਜੀ। ਪੀੜਾਂ ਦਾ ਪਰਾਗਾ ਦਾ ਮੁੱਖ ਬੰਦ ਅੰਮ੍ਰਿਤਾ ਪ੍ਰੀਤਮ। ਨੈਕਸਟ ਕੁਐਸਚਨ ਹੈ, ਸ਼ਿਵ ਕੁਮਾਰ ਕਿਸ ਪ੍ਰਵਿਰਤੀ ਦਾ ਕਵੀ ਹੈ? ਇਹੋ ਜਿਹੇ ਕੁਐਸਚਨ ਬਹੁਤ ਬਹੁਤ ਵਾਰ ਦੇਖੇ ਗਏ ਹਨ ਐਗਜ਼ਾਮਸ ਦੇ ਵਿੱਚ। ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ ਰੋਮਾਂਸਵਾਦੀ। ਹਰ ਇੱਕ ਰਾਈਟਰ ਦੀ, ਹਰ ਇੱਕ ਰਚਨਾਕਾਰ ਦੀ ਪ੍ਰਵਿਰਤੀ ਜ਼ਰੂਰ ਪੁੱਛੀ ਜਾਂਦੀ ਹੈ ਜੀ। ਮੈਨੂੰ ਵਿਦਾ ਕਰੋ ਕਿਸ ਨੂੰ ਸਮਰਪਿਤ ਰਚਨਾ ਹੈ? ਮੈਨੂੰ ਵਿਦਾ ਕਰੋ ਕਿਸ ਨੂੰ ਸਮਰਪਿਤ ਹੈ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਬਲਵੰਤ ਗਾਰਗੀ। ਆਰਤੀ ਕਵਿਤਾ ਵਿੱਚ ਕਿਸ ਦੀ ਪੇਸ਼ਕਾਰੀ ਕੀਤੀ ਗਈ ਹੈ? ਆਰਤੀ ਕਵਿਤਾ ਵਿੱਚ ਕਿਸ ਦੀ ਪੇਸ਼ਕਾਰੀ ਕੀਤੀ ਗਈ ਹੈ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਵੀਹ, ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਦੀ। ਅਗਲਾ ਕੁਐਸਚਨ ਹੈ, ਆਰਤੀ ਕਵਿਤਾ ਕਿਸ ਜਮਾਤ ਵਿੱਚ ਸ਼ਾਮਿਲ ਹੈ? ਆਰਤੀ ਕਵਿਤਾ ਕਿਸ ਜਮਾਤ ਵਿੱਚ ਸ਼ਾਮਿਲ ਹੈ? ਤਾਂ ਇਹਦਾ ਸਹੀ ਜਵਾਬ ਹੋਵੇਗਾ ਜੀ ਆਪਸ਼ਨ ਨੰਬਰ ਸੀ, ਗਿਆਰ੍ਹਵੀਂ ਜਮਾਤ ਦੀ ਪੁਸਤਕ ਵਿੱਚ। ਸ਼ਿਵ ਕਿਸ ਕਵਿਤਾ ਵਿੱਚ ਪੰਛੀ ਦੀ ਇੱਛਾ ਪ੍ਰਗਟ ਕਰਦਾ ਹੈ? ਪੰਛੀ ਦੀ ਇੱਛਾ ਕਿਸ ਰਚਨਾ ਦੇ ਵਿੱਚ ਪ੍ਰਗਟ ਕੀਤੀ ਗਈ ਹੈ, ਕਿਸ ਕਵਿਤਾ ਵਿੱਚ ਕੀਤੀ ਗਈ ਹੈ? ਤਾਂ ਸਹੀ ਜਵਾਬ ਹੈ ਜੇ ਜੀ ਚਾਹੇ ਪੰਛੀ ਹੋ ਜਾਵਾਂ। ਸ਼ਿਵ ਦੀਆਂ ਕਵਿਤਾਵਾਂ ਵਿੱਚ ਪ੍ਰੇਮ ਬਿਰਹਾ ਤੋਂ ਇਲਾਵਾ ਹੋਰ ਕਿਸ ਦਾ ਵਧੇਰੇ ਵਰਣਨ ਮਿਲਦਾ ਹੈ? ਧੋਖਾ, ਮੌਤ, ਰੱਬ, ਪ੍ਰਕਿਰਤੀ। ਸਹੀ ਜਵਾਬ ਹੈ ਜੀ ਮੌਤ। ਸ਼ਿਵ ਦਾ ਕਿਹੜਾ ਗੀਤ ਹਿੰਦੀ ਫਿਲਮਾਂ ਵਿੱਚ ਗਾਇਆ ਗਿਆ ਹੈ?
ਇਹਨਾਂ ਵਿੱਚੋਂ ਸਹੀ ਆਪਸ਼ਨ ਹੋਏਗਾ ਜੀ ਦੋਵੇਂ, ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਅੱਜ ਦਾ ਦਿਨ ਚੜ੍ਹਿਆ ਤੇਰੇ ਚੰਨ ਵਰਗਾ। ਸ਼ਿਵ ਕੁਮਾਰ ਦੀ ਕਵਿਤਾ ਵਿੱਚ ਕਿਸ ਦਾ ਸੁਮੇਲ ਹੈ? ਸ਼ਿਵ ਕੁਮਾਰ ਦੀ ਕਵਿਤਾ ਵਿੱਚ ਕਿਸ ਦਾ ਸੁਮੇਲ ਹੈ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਸੰਗੀਤ ਅਤੇ ਸਾਹਿਤ। ਸ਼ਿਵ ਕੁਮਾਰ ਦੀ ਕਵਿਤਾ ਦਾ ਪ੍ਰਧਾਨ ਵਿਸ਼ਾ ਕੀ ਹੈ? ਉਹ ਸਾਰੇ ਤੁਸੀਂ ਜਾਣਦੇ ਹੋਵੋਗੇ ਜੀ, ਜਿਸ ਨਾਮ ਨਾਲ ਇਹਨਾਂ ਨੂੰ ਬੜੀ ਇਹ ਫੇਮਸ ਹੋਏ ਆ, ਤਾਂ ਉਹ ਹੈ ਬਿਰਹਾ। ਕਿਹੜਾ ਕਾਵਿ ਸੰਗ੍ਰਹਿ ਮੌਤ ਪਿੱਛੋਂ ਪ੍ਰਕਾਸ਼ਿਤ ਹੋਇਆ? ਇਹਨਾਂ ਵਿੱਚੋਂ ਅਲਵਿਦਾ, ਆਰਤੀ ਜਾਂ ਫਿਰ ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਦੋਵੇਂ। ਅਗਲਾ ਕੁਐਸਚਨ, ਲਾਜਵੰਤੀ ਦਾ ਪ੍ਰਕਾਸ਼ਨ ਸਾਲ ਦੱਸੋ। ਲਾਜਵੰਤੀ ਦਾ ਪ੍ਰਕਾਸ਼ਨ ਸਾਲ ਦੱਸੋ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਉੱਨੀ ਸੌ ਇਕਾਹਠ। ਸ਼ਿਵ ਕੁਮਾਰ ਨੇ ਕਵਿਤਾ ਵਿੱਚ ਕਿਹੜੇ-ਕਿਹੜੇ ਰਸ ਵਧੇਰੇ ਵਰਤੇ? ਉਹਨਾਂ ਦੀਆਂ ਰਚਨਾਵਾਂ ਵਿੱਚ ਸਾਨੂੰ ਕਿਹੜੇ ਰਸ ਦੀ ਜ਼ਿਆਦਾ ਵਰਤੋਂ ਦੇਖਣ ਨੂੰ ਮਿਲਦੀ ਹੈ? ਤਾਂ ਉਹ ਹੈ ਜੀ ਏ ਐਂਡ ਸੀ, ਕਰੁਣਾ ਅਤੇ ਸ਼ਿੰਗਾਰ ਰਸ। ਸ਼ਿਵ ਕੁਮਾਰ ਨੇ ਕਿਸ ਕਵਿਤਾ ਵਿੱਚ ਆਪਣੀ ਮੌਤ ਦੀ ਭਵਿੱਖਬਾਣੀ ਕੀਤੀ ਹੈ? ਸੋਗ, ਹਾਦਸਾ, ਕਿਸਮਤ ਜਾਂ ਫਿਰ ਅਸਾਂ ਤਾਂ ਜੋਬਨ ਰੁੱਤੇ ਮਰਨਾ। ਸਹੀ ਆਪਸ਼ਨ ਹੈ ਜੀ ਲਾਸਟ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਸ਼ਿਵ ਕੁਮਾਰ ਨੂੰ ਨਿਰਾਸ਼ਾਵਾਦੀ ਕਵੀ ਕਿਸਨੇ ਕਿਹਾ? ਤਾਂ ਇਹਦਾ ਸਹੀ ਜਵਾਬ ਕੀ ਹੋਏਗਾ ਜੀ? ਤਾਂ ਆਪਸ਼ਨ ਨੰਬਰ ਸੀ, ਹੀਰਾ ਸਿੰਘ ਦਰਦ ਨੂੰ। ਅਗਲਾ ਕੁਐਸਚਨ ਹੈ ਜੀ, ਲੂਣਾ ਦਾ ਅੰਗਰੇਜ਼ੀ ਅਨੁਵਾਦ ਕਿਸਨੇ ਕੀਤਾ? ਲੂਣਾ ਦਾ ਅੰਗਰੇਜ਼ੀ ਅਨੁਵਾਦ ਕਿਸਨੇ ਕੀਤਾ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ B S Dutta, B S Dutta. ਰੁੱਖ ਕਵਿਤਾ ਵਿੱਚ ਕਿਸ ਰਿਸ਼ਤੇ ਦਾ ਜ਼ਿਕਰ ਨਹੀਂ ਹੈ? ਮਹਿਬੂਬਾ, ਭਰਾ, ਪਤਨੀ ਜਾਂ ਫਿਰ ਦਾਦੀ। ਤਾਂ ਸਹੀ ਜਵਾਬ ਆਪਸ਼ਨ ਨੰਬਰ ਸੀ, ਪਤਨੀ। ਇਸ ਤੋਂ ਅਗਲਾ ਕੁਐਸਚਨ ਹੈ ਜੀ, ਸ਼ਿਵ ਕੁਮਾਰ ਮੁੜ ਕਿਸ ਜੂਨ ਵਿੱਚ ਆਉਣਾ ਚਾਹੁੰਦਾ ਹੈ? ਇਨਸਾਨ, ਰੁੱਖ, ਜਾਨਵਰ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਰੁੱਖ। ਅਗਲਾ ਕੁਐਸਚਨ ਹੈ ਜੀ, ਸ਼ਿਵ ਦੀ ਮੌਤ ਕਿਵੇਂ ਹੋਈ ਸੀ? ਜਿਗਰ ਦੀ ਬਿਮਾਰੀ ਕਰਕੇ, ਦਿਲ ਦੀ ਬਿਮਾਰੀ ਕਰਕੇ, ਦੁਰਘਟਨਾ ਵਿੱਚ ਜਾਂ ਫਿਰ ਤਪਦਿਕ ਨਾਲ। ਤਾਂ ਇਹਨਾਂ ਵਿੱਚੋਂ ਸਹੀ ਆਪਸ਼ਨ ਹੋਏਗੀ ਜੀ ਆਪਸ਼ਨ ਨੰਬਰ ਵਨ ਏ, ਜਿਗਰ ਦੀ ਬਿਮਾਰੀ ਕਰਕੇ। ਸ਼ਿਵ ਕੁਮਾਰ ਦਾ ਚੋਣਵਾਂ ਕਾਵਿ ਸੰਗ੍ਰਹਿ ਕਿਹੜਾ ਹੈ?
ਦਰਦਮੰਦਾਂ ਦੀਆਂ ਆਹੀਂ, ਆਟੇ ਦੀਆਂ ਚਿੜੀਆਂ, ਬਿਰਹਾ ਦਾ ਸੁਲਤਾਨ ਜਾਂ ਫਿਰ ਅਲਵਿਦਾ। ਤਾਂ ਸਹੀ ਆਪਸ਼ਨ ਹੈ ਜੀ ਬਿਰਹਾ ਦਾ ਸੁਲਤਾਨ। ਬਿਰਹਾ ਦਾ ਸੁਲਤਾਨ ਕਿਸ ਨੂੰ ਕਿਹਾ ਜਾਂਦਾ ਹੈ? ਇਹ ਵੀ ਕੁਐਸਚਨ ਬਣ ਕੇ ਆ ਸਕਦਾ ਹੈ। ਸਭ ਤੋਂ ਪਹਿਲਾਂ ਸ਼ਿਵ ਕੁਮਾਰ ਕਿਹੜਾ ਕੰਮ ਕਰਦੇ ਸਨ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਪਟਵਾਰੀ। ਇੱਕ ਇਹਨਾਂ ਦੀ YouTube ਦੇ ਉੱਪਰ ਵੀਡੀਓ ਪਈ ਹੋਈ ਹੈ, ਇਹਨਾਂ ਦਾ ਇੰਟਰਵਿਊ ਸਾਰਿਆਂ ਨੇ ਜ਼ਰੂਰ ਦੇਖਣਾ ਜੀ। ਸ਼ਿਵ ਕੁਮਾਰ ਨੇ ਕਿਸ ਰਚਨਾ ਨੂੰ ਨਵਾਂ ਰੂਪ ਦੇ ਕੇ ਲੂਣਾ ਦੀ ਰਚਨਾ ਕੀਤੀ? ਸ਼ਿਵ ਕੁਮਾਰ ਨੇ ਕਿਸ ਰਚਨਾ ਨੂੰ ਨਵਾਂ ਰੂਪ ਦੇ ਕੇ ਲੂਣਾ ਦੀ ਰਚਨਾ ਕੀਤੀ? ਤਾਂ ਸਹੀ ਜਵਾਬ ਹੋਏਗਾ ਜੀ ਪੂਰਨ ਭਗਤ। ਸ਼ਿਵ ਕੁਮਾਰ ਦੀਆਂ ਕਵਿਤਾਵਾਂ ਦਾ ਆਧਾਰ ਕੀ ਸੀ? ਮੁਹਾਵਰੇ, ਲੋਕ ਗੀਤ, ਦੁਵਿਧਾ ਜਾਂ ਫਿਰ ਦੁੱਖ। ਇਹਨਾਂ ਦੀ ਪ੍ਰਵਿਰਤੀ ਬਾਰੇ, ਇਹਨਾਂ ਦੇ ਬਾਰੇ ਜਾਣ ਕੇ ਤੁਹਾਨੂੰ ਇਹਨਾਂ ਦੀ ਰਚਨਾਵਾਂ ਦਾ ਵੀ ਅੰਦਾਜ਼ਾ ਲੱਗ ਜਾਵੇਗਾ। ਲੋਕ ਗੀਤ। ਸ਼ਿਵ ਕੁਮਾਰ ਦੀ ਕਿਹੜੀ ਕਵਿਤਾ ਇਸਤਰੀ ਦੀ ਵਕਾਲਤ ਕਰਦੀ ਹੈ? ਆਰਤੀ, ਲਾਜਵੰਤੀ, ਲੂਣਾ, ਪੀੜਾਂ ਦਾ ਪਰਾਗਾ। ਤਾਂ ਸਹੀ ਜਵਾਬ ਹੋਏਗਾ ਜੀ ਲੂਣਾ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਸ਼ਿਵ ਕੁਮਾਰ ਲਈ ਮੁਹੱਬਤ ਦੇ ਪਿੰਡ ਦਾ ਪਟਵਾਰੀ ਸ਼ਬਦ ਕਿਸਨੇ ਵਰਤੇ? ਸ਼ਿਵ ਕੁਮਾਰ ਲਈ ਮੁਹੱਬਤ ਦੇ ਪਿੰਡ ਦਾ ਪਟਵਾਰੀ, ਇਹ ਸ਼ਬਦ ਵਰਤੇ ਸੀ ਜੀ ਆਪਸ਼ਨ ਨੰਬਰ ਏ ਅੰਮ੍ਰਿਤਾ ਪ੍ਰੀਤਮ ਜੀ ਨੇ। ਸ਼ਿਵ ਕੁਮਾਰ ਕਿਸ ਦੌਰ ਦਾ ਕਵੀ ਹੈ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ। ਪਹਿਲੇ, ਦੂਜੇ, ਤੀਜੇ ਜਾਂ ਫਿਰ ਚੌਥੇ? ਤਾਂ ਸਹੀ ਜਵਾਬ ਹੋਏਗਾ ਜੀ ਇਹ ਤੀਜੇ ਦੌਰ ਦਾ ਕਵੀ ਹੈ। ਕਵੀਆਂ ਦੀ ਪ੍ਰਵਿਰਤੀ, ਕਵੀਆਂ ਦਾ ਦੌਰ, ਇਹ ਮੋਸਟ ਇੰਪੋਰਟੈਂਟ ਕੁਐਸਚਨ ਨੇ ਜੀ। ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਇਹਦੀ ਵਿਧਾ ਕੀ ਆ? ਕਵਿਤਾ, ਗਜ਼ਲ, ਗੀਤ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਸਹੀ ਜਵਾਬ ਹੈ ਜੀ ਗਜ਼ਲ। ਬਿਰਹੜਾ ਕੀ ਹੈ? ਬਿਰਹੜਾ ਕੀ ਹੈ? ਗੀਤ ਹੈ, ਕਵਿਤਾ ਹੈ, ਗਜ਼ਲ ਹੈ ਜਾਂ ਫਿਰ ਕਾਵਿ ਸੰਗ੍ਰਹਿ ਹੈ? ਤਾਂ ਸਹੀ ਜਵਾਬ ਹੈ ਜੀ ਇਸ ਦਾ ਕਾਵਿ ਸੰਗ੍ਰਹਿ ਹੈ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਮੈਂ ਕੰਡਿਆਲੀ ਥੋਰ ਵੇ ਸੱਜਣਾ ਉੱਗੀ ਵਿੱਚ, ਇਹਨਾਂ ਆਪਸ਼ਨਾਂ ਵਿੱਚੋਂ ਚੁਣੋ, ਅੱਗੇ ਕੀ ਆਏਗਾ ਜੀ? ਬਹਾਰਾਂ, ਉਜਾੜਾਂ ਜਾਂ ਫਿਰ ਪਹਾੜਾਂ ਜਾਂ ਫਿਰ ਕੋਈ ਨਹੀਂ। ਹਾਂਜੀ, ਸਹੀ ਜਵਾਬ ਹੈ ਜੀ ਉਜਾੜਾਂ। ਅਗਲਾ ਕੁਐਸਚਨ ਹੈ ਜੀ, ਸ਼ਿਵ ਨੂੰ ਪੰਜਾਬੀ ਦੇ ਕਾਲੇ ਬਾਗਾਂ ਦੀ ਕੋਇਲ ਕਿਸਨੇ ਕਿਹਾ? ਮੋਸਟ ਮੋਸਟ ਇੰਪੋਰਟੈਂਟ, ਕਾਲੇ ਬਾਗਾਂ ਦੀ ਕੋਇਲ ਕਿਸਨੇ ਕਿਹਾ ਜੀ? ਸਹੀ ਆਪਸ਼ਨ ਇਹਨਾਂ ਵਿੱਚੋਂ ਹੋਏਗੀ ਡੀ, ਜੀਤ ਸਿੰਘ ਸ਼ੀਤਲ ਨੇ।
ਸ਼ਿਵ ਕੁਮਾਰ ਆਪਣੇ ਆਪ ਨੂੰ ਕਿਹੜਾ ਕਵੀ ਆਖਦਾ ਸੀ? ਉਦਾਸੀ ਦਾ, ਪ੍ਰੇਮ ਦਾ, ਬਿਰਹਾ ਦਾ ਜਾਂ ਫਿਰ ਦੁਖੀ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਬਿਰਹਾ ਦਾ। ਬਿਰਹਾ ਦਾ ਕਵੀ ਕਿਹਨਾਂ ਨੂੰ ਜਾਣਿਆ ਜਾਂਦਾ ਹੈ? ਸ਼ਿਵ ਕੁਮਾਰ ਬਟਾਲਵੀ ਜੀ ਨੂੰ। ਹਾਂਜੀ, ਅਗਲਾ ਕੁਐਸਚਨ, ਸ਼ਿਵ ਕੁਮਾਰ ਦੇ ਗੀਤਾਂ ਨੂੰ ਕਿਸ ਮਸ਼ਹੂਰ ਗਾਇਕ ਨੇ ਕੈਸਟ ਰਾਹੀਂ ਪੇਸ਼ ਕੀਤਾ? ਤਾਂ ਇਹਦਾ ਸਹੀ ਜਵਾਬ ਹੈ ਜੀ ਹੰਸ ਰਾਜ ਹੰਸ। ਅਗਲਾ ਕੁਐਸਚਨ ਹੈ ਜੀ, ਅਲਵਿਦਾ ਕਾਵਿ ਸੰਗ੍ਰਹਿ ਕਿਸ ਯੂਨੀਵਰਸਿਟੀ ਨੇ ਪੇਸ਼ ਕੀਤਾ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ option number A, Guru Nanak Dev University. ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਸ਼ਿਵ ਨੇ ਵਿਰਹਾ ਦਾ ਸੰਕਲਪ ਕਿਸ ਦੀ ਬਾਣੀ ਵਿੱਚੋਂ ਲਿਆ? ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ, ਬਾਬਾ ਫਰੀਦ ਜੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਸਹੀ ਜਵਾਬ ਹੋਏਗਾ ਜੀ ਬਾਬਾ ਫਰੀਦ ਜੀ। Thank you so much.